ਸਤਿ ਸ਼੍ਰੀ ਅਕਾਲ। ਅੱਜ ਦੇ ਜ਼ਹਿਰ ਭਰੇ ਖਾਣੇ ਕਰਕੇ, ਖਾਣ ਪੀਣ ਦੀਆਂ ਗਲਤ ਆਦਤਾਂ ਕਰਕੇ, ਸਮੇਂ ਸਿਰ ਭੋਜਨ ਨਾ ਕਰਨਾ, ਖਾਣੇ ਨੂੰ ਸਹੀ ਸਮਾਂ ਨਾ ਦੇਣਾ, ਭਾਵ ਖਾਣਾ ਜਲਦੀ ਜਲਦੀ ਖਾਣ ਕਰਕੇ ਨੱਬੇ ਪਰਸੈਂਟ ਲੋਕ ਪੇਟ ਦੀਆਂ ਬਿਮਾਰੀਆਂ ਨਾਲ ਉਲਝੇ ਪਏ ਨੇ। ਕਿਸੇ ਦੇ ਗੈਸ ਬਣਦੀ ਹੈ, ਕਬਜ਼ ਰਹਿੰਦੀ ਹੈ, ਤੇਜ਼ਾਬ ਬਣਦਾ ਹੈ। ਤੇਜ਼ਾਬ ਇੰਨਾ ਕੁ ਬਣਦਾ ਹੈ, ਰੋ- ਰੋਗੀ ਰੋਟੀ ਖਾਣ ਤੋਂ ਵੀ ਡਰਦਾ ਹੈ। ਫੂਡ ਪਾਈਪ 'ਚ ਜਲਣ ਰਹਿੰਦੀ ਆ, ਖੱਟੇ ਡਕਾਰ ਆਉਂਦੇ ਨੇ, ਪੇਟ 'ਚ ਦਰਦ ਰਹਿੰਦਾ ਹੈ, ਉਲਟੀ ਵਾਂਗ ਮਨ ਕਰਦਾ ਹੈ, ਅੰਤੜੀ ਸੋਜ ਰਹਿੰਦੀ ਹੈ, ਧਰਨ ਪੱਕੀ ਰਹਿੰਦੀ ਆ ਜਾਂ ਧਰਨ ਟਿਕਾਣੇ ਨਹੀਂ ਰਹਿੰਦੀ। ਧਰਨ ਅਸਲ 'ਚ ਉਦੋਂ ਪੱਕਦੀ ਹੈ ਜਦੋਂ ਪੇਟ ਨਹੀਂ ਠੀਕ ਰਹਿੰਦਾ, ਆਪਾਂ ਨੂੰ ਕਬਜ਼ ਬਹੁਤ ਜ਼ਿਆਦਾ ਰਹਿੰਦੀ ਹੈ, ਉਦੋਂ ਧਰਨ ਪੱਕਦੀ ਹੈ। ਰੋਟੀ ਖਾਣ ਤੋਂ ਬਾਅਦ ਲੈਟਰਿਨ ਜਾਣਾ ਪੈਂਦਾ, ਲੈਟਰਿਨ 'ਚ ਜਾਲੇ ਆਉਂਦੇ ਨੇ। ਕਈ ਕਈ ਵਾਰੀ ਕਿੰਨਾ ਕਿੰਨਾ ਟਾਈਮ ਰੋਗੀ ਲੈਟਰਿਨ 'ਚ ਬੈਠਾ ਰਹਿੰਦਾ ਪਰ ਲੈਟਰਿਨ ਨਹੀਂ ਆਉਂਦੀ ਤੇ ਰੋਗ ਰੋਗੀ ਪਰੇਸ਼ਾਨ ਰਹਿੰਦਾ ਹੈ। ਪੇਟ ਦੀ ਕੋਈ ਵੀ ਸਮੱਸਿਆ ਹੈ, ਆਯੁਰਵੈਦਿਕ 'ਚ ਇਸ ਦਾ ਬਹੁਤ ਵਧੀਆ ਹੱਲ ਆ। ਨਵੀਂ ਪੁਰਾਣੀ ਬਿਮਾਰੀ ਅ, ਠੀਕ ਹੋਣ ਨੂੰ ਸਮਾਂ ਜ਼ਰੂਰ ਲੱਗ ਸਕਦਾ ਹੈ, ਕਿਸੇ ਨੂੰ ਘੱਟ ਲੱਗ ਸਕਦਾ, ਕਿਸੇ ਨੂੰ ਜ਼ਿਆਦਾ ਲੱਗ ਸਕਦਾ ਹੈ ਤੇ ਇਹੋ ਜਿਹੀ ਗੱਲ ਨਹੀਂ ਵੀ ਠੀਕ ਨਹੀਂ ਹੋਊਗਾ ਮਰੀਜ਼। ਰੋਗੀ ਨੂੰ ਸਬਰ ਕਰਨਾ ਪਊਗਾ, ਪਰਹੇਜ਼ ਰੱਖਣਾ ਪਊਗਾ, ਲਗਾਤਾਰ ਸਾਡੇ ਨਾਲ ਮਨੋਂ ਜੁੜਨਾ ਪਊਗਾ, ਤਾਂ ਜਾ ਕੇ ਹੱਲ ਹੁੰਦਾ ਹੈ। ਜਦੋਂ ਕਿਸੇ ਦਾ ਪੇਟ ਦਰਦ ਜਾਂ ਪੇਟ 'ਚ ਗੈ- ਗੈਸ ਰਹਿੰਦੀ ਦਾ ਤੇਜ਼ਾਬ ਬਣਦਾ, ਕਬਜ਼ ਰਹਿੰਦੀ ਆ, ਪੇਟ ਸਾਫ਼ ਨਹੀਂ ਹੁੰਦਾ, ਲਿਵਰ ਠੀਕ ਨਹੀਂ ਰਹਿੰਦਾ, ਉਦੋਂ ਤੱਕ ਮਰੀਜ਼ ਨੂੰ ਜਾਂ ਆਮ ਬੰਦੇ ਨੂੰ ਅਨੇਕਾਂ ਬਿਮਾਰੀਆਂ ਘੇਰਦੀਆਂ ਨੇ। ਸੋ ਕਿਸੇ ਨੂੰ ਵੀ ਪੇਟ ਦੀ ਬਿਮਾਰੀ ਆ, ਉਦੋਂ ਤੱਕ ਠੀਕ ਨਹੀਂ ਹੋਣੀ ਜਦੋਂ ਤੱਕ ਤੁਸੀਂ ਵੈਦ ਨਾਲ ਨਹੀਂ ਜੁੜਦੇ, ਚੰਗੀ ਤਰ੍ਹਾਂ ਪਰਹੇਜ਼ ਨਹੀਂ ਰੱਖਦੇ, ਦਵਾਈ ਸਹੀ ਢੰਗ ਨਾਲ ਨਹੀਂ ਖਾਂਦੇ। ਕਿੰਨੀ ਮਰਜ਼ੀ ਪ੍ਰੋਬਲਮ ਹੋਵੇ, ਸੰਪਰਕ ਕਰਕੇ ਇਹਦਾ ਇਲਾਜ ਕਰਾਓ। ਧੰਨਵਾਦ ਜੀ।